ਅੱਜ ਆਪਾਂ ਫਿਰ ਤੋਂ ਇੱਕ ਵੀਡੀਓ ਲੈ ਕੇ ਆਏ ਹਾਂ ਆਪਣੀ ਅੱਜ ਦੀ ਵੀਡੀਓ ਜਿਹੜੀ ਪਿਛਲੀ ਵੀਡੀਓ ਤੋਂ ਉਹਦੇ ਨਾਲ ਮਿਲਦੀ ਜੁਲਦੀ ਹੈ ਉਹਦੇ ਵਿੱਚ ਆਪਾਂ ਡਿਸਕਸ ਕੀਤੇ ਸੀ ਕਿ ਔਰਤਾਂ ਦੇ ਵਿੱਚ ਡਿਪਰੈਸ਼ਨ ਕਿਉਂ ਵੱਧ ਰਿਹਾ ਵਾ ਤੇ ਅੱਜ ਆਪਾਂ ਉਹਨਾਂ ਦੇ ਥੋੜੇ ਜਿਹਾ ਹਾਲ ਦੱਸਾਂਗੇ ਕੁਝ ਪੁਆਇੰਟ ਮੈਂ ਨੋਟ ਕਰਤੇ ਨੇ ਕੁਝ ਤੁਸੀਂ ਵੀਡੀਓ ਦੇ ਐਂਡ ਤੱਕ ਬਨੇ ਰਹੋ ਆਪਾਂ ਉਹਨਾਂ ਨੂੰ ਡਿਸਕਸ ਕਰਦੇ ਕਰਦੇ ਅੱਗੇ ਰਾਈਟ ਕਰੀ ਜਾਵਾਂਗੇ ਹਾਂਜੀ ਸੋ ਮੈਂ ਦੀਪ ਤੁਹਾਨੂੰ ਮੇਰੇ ਵਿਚਾਰ ਕਿਵੇਂ ਦੇ ਲੱਗਦੇ ਨੇ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜਰੂਰ ਦੱਸਿਓ ਕੋਈ ਗਲਤੀ ਹੋਏ ਤੇ ਮਾਫੀ ਕਰ ਦਿਓ ਹਾਂਜੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜਿਹੜੀਆਂ ਔਰਤਾਂ ਦੇ ਵਿੱਚ ਡਿਪਰੈਸ਼ਨ ਵੱਧ ਗਿਆ ਸੀਗਾ ਉਹਨਾਂ ਦੇ ਆਪਾਂ ਰੀਜ਼ਨ ਦੱਸ ਚੁੱਕੇ ਹਾਂ ਤੁਹਾਨੂੰ ਹੁਣ ਇਸ ਵੀਡੀਓ ਵਿੱਚ ਅੱਜ ਅਸੀਂ ਗੱਲ ਕਰਾਂਗੇ ਉਹ ਤਰੀਕੇ ਜਿਨ੍ਹਾਂ ਨਾਲ ਲੇਡੀਜ਼ ਦੇ ਵਿੱਚ ਆਪਣਾ ਡਿਪਰੈਸ਼ਨ ਦੂਰ ਕਰ ਸਕਦੀਆਂ ਨੇ ਜ਼ਿੰਦਗੀ ਵਿੱਚ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਆ ਜਾਣ ਆਪਣੇ ਮਨ ਨੂੰ ਮਜ਼ਬੂਤ ਰੱਖਣਾ ਬਹੁਤ ਜ਼ਰੂਰੀ ਏ ਆਪਣੇ ਆਪ ਨਾਲ ਪਿਆਰ ਕਰੋ ਆਪਣੇ ਦਿਲ ਦੀ ਗੱਲ ਕਹੋ ਤੇ ਵਾਹਿਗੁਰੂ ਤੇ ਭਰੋਸਾ ਰੱਖੋ ਜਦੋਂ ਜ਼ਿੰਦਗੀ ਵਿੱਚ ਚੁੱਪ ਵੱਧ ਜਾਂਦੀ ਹੈ ਤੇ ਅੰਦਰਲਾ ਦਰਦ ਡਿਪਰੈਸ਼ਨ ਬਣ ਜਾਂਦਾ ਹੈ ਪਰ ਯਾਦ ਰੱਖੋ ਤੂੰ ਕਮਜ਼ੋਰ ਨਹੀਂ ਹੈ ਇੱਕ ਮਜ਼ਬੂਤ ਔਰਤ ਹੈ ਜਿਸਨੇ ਕਈ ਤੂਫਾਨ ਝੱਲੇ ਨੇ ਠੀਕ ਹੈ ਨਾ ਆਪਣੇ ਆਪ ਨੂੰ ਮਜ਼ਬੂਤ ਬਣਾਉਣਾ ਸਿੱਖੋ ਕਿਉਂਕਿ ਜੇ ਤੁਸੀਂ ਆਪਣੇ ਆਪ ਨੂੰ ਪਹਿਲਾਂ ਹੀ ਕਮਜ਼ੋਰ ਬਣਾ ਲਓਗੇ ਤਾਂ ਤੁਸੀਂ ਕਿਸੇ ਵੀ ਮੁਸੀਬਤ ਦਾ ਸਾਹਮਣਾ ਨਹੀਂ ਕਰ ਸਕਦੇ ਹਰ ਸਵੇਰ ਇੱਕ ਨਵਾਂ ਮੌਕਾ ਲੈ ਕੇ ਆਉਂਦੀ ਹੈ ਖੁਦ ਨੂੰ ਬਿਹਤਰ ਬਣਾਉਂਦਾ ਆਪਣੀ ਹਾਰ ਨੂੰ ਜਿੱਤ ਵਿੱਚ ਬਦਲਣ ਦਾ ਹੌਸਲਾ ਨਾ ਹਾਰੋ ਕਿਉਂਕਿ ਸੂਰਜ ਹਮੇਸ਼ਾ ਹਨੇਰੇ ਤੋਂ ਬਾਅਦ ਹੀ ਚੜਦਾ ਵਾ ਆਪਣੇ ਦੇ ਵਿਸ਼ਵਾਸ ਰੱਖੋ ਕਿਉਂਕਿ ਤਾਕਤ ਤੁਹਾਡੇ ਅੰਦਰ ਹੀ ਹੈ ਕਿਉਂਕਿ ਕੋਈ ਵੀ ਤੁਹਾਨੂੰ ਆਣ ਕੇ ਦੱਸੇਗਾ ਨਹੀਂ ਕਿ ਤੁਸੀਂ ਇਸ ਡਿਪਰੈਸ਼ਨ ਚੋਂ ਨਿਕਲਣਾ ਵਾ ਇਹ ਚੋ ਪੈਣਾ ਤੁਹਾਨੂੰ ਖੁਦ ਹੀ ਨਿਕਲਣਾ ਪੈਣਾ ਕੋਈ ਆਣ ਕੇ ਤੁਹਾਨੂੰ ਸਰਟੀਫਿਕੇਟ ਨਹੀਂ ਦੇਣ ਲੱਗਾ ਕਿ ਤੁਸੀਂ ਕਿਸੇ ਲਈ ਚੰਗਾ ਕੀਤਾ ਵਾ ਭਾਵੇਂ ਤੁਸੀਂ ਸਾਰੀ ਉਮਰ ਉਹਨਾਂ ਲਈ ਕਰ ਦੋ ਇਸ ਲਈ ਤੁਹਾਨੂੰ ਕੋਈ ਵੀ ਚੀਜ਼ੇ ਤੁਹਾਨੂੰ ਉਹਦੇ ਲਈ ਖੁਦ ਹੀ ਮਿਹਨਤ ਕਰਨੀ ਪਈ ਕਿਸੇ ਦੇ ਆਸ ਰੱਖਣੀ ਛੱਡ ਦਿਓ ਕਿ ਕੋਈ ਆਣ ਕੇ ਮੇਰਾ ਸਾਥ ਦੇਊਗਾ ਤੇ ਮੈਂ ਉਸ ਚੀਜ਼ੋਂ ਨਿਕਲ ਲਾਵਾਂ ਹਾਰਨਾ ਕਹਿੰਦੇ ਕਿਸੇ ਚੀਜ਼ ਦਾ ਬੁਰਾ ਨਹੀਂ ਹੁੰਦਾ ਜੇ ਤੁਸੀਂ ਕਿਸੇ ਚੀਜ਼ ਵਿੱਚ ਫੇਲ ਹੋ ਗਏ ਹੋ ਅਨਸਕਸੈਸਫੁਲ ਹੋ ਗਏ ਹਾਰ ਚੁੱਕੇ ਹੋ ਹਾਰਨਾ ਬੁਰਾ ਨਹੀਂ ਹੁੰਦਾ ਹਾਰ ਕੇ ਹੌਸਲਾ ਟੁੱਟ ਜਾਣਾ ਬੁਰਾ ਹੁੰਦਾ ਵਾ ਹਰ ਹਾਰ ਦੇ ਪਿੱਛੇ ਇੱਕ ਸਬਕ ਲੁਕਿਆ ਹੁੰਦਾ ਹੈ ਜੇ ਸਿੱਖ ਲਿਆ ਤਾਂ ਤੁਸੀਂ ਕਦੇ ਨਹੀਂ ਹਾਰਦੇ ਜਾਦ ਤੱਕ ਤੁਸੀਂ ਖੁਦ ਤੇ ਵਿਸ਼ਵਾਸ ਨਹੀਂ ਕਰਦੇ ਦੁਨੀਆ ਵੀ ਨਹੀਂ ਕਰੇਗੀ ਆਪਣੀ ਕਾਬਲੀਅਤ ਤੇ ਭਰੋਸਾ ਰੱਖੋ ਰੱਬ ਨੇ ਹਰ ਇਨਸਾਨ ਨੂੰ ਕਿਸੇ ਨਾ ਕਿਸੇ ਮਕਸਦ ਲਈ ਬਣਾਇਆ ਹੁੰਦਾ ਹੈ ਜੋ ਸਮੇਂ ਦੀ ਕਦਰ ਕਰਦਾ ਹੈ ਉਹ ਕਦੇ ਖਾਲੀ ਹੱਥ ਨਹੀਂ ਰਹਿੰਦਾ ਮਿਹਨਤ ਕਰਨਾ ਤੇ ਵਿਸ਼ਵਾਸ ਰੱਖਣਾ ਸਿੱਖ ਲਓ ਕਿਉਂਕਿ ਰੱਬ ਹਮੇਸ਼ਾ ਸੱਚੇ ਦਿਲ ਦੀਆਂ ਹੀ ਸੁਣਦਾ ਹੈ ਜੀਵਨ ਦੀ ਜੰਗੂਈ ਪੈਣੋ ਉਹੀ ਜਿੱਤਦਾ ਹੁੰਦਾ ਵਾ ਜੋ ਹਾਰ ਮੰਨਣ ਤੋਂ ਇਨਕਾਰ ਨਹੀਂ ਕਰਦਾ ਤੂਫਾਨ ਚਾਹੇ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ ਪਹਾੜ ਨਹੀਂ ਕਦੇ ਝੁਕਦੇ ਵੇਖੇ ਨਾ ਅੱਜ ਕੱਲ ਪਹਾੜ ਕਿਤੇ ਝੁਕ ਜਾਣਗੇ ਨਹੀਂ ਇਸ ਲਈ ਪਲੀਜ਼ ਆਪਣੇ ਆਪ ਨੂੰ ਕਿਸੇ ਦੇ ਅੱਗੇ ਗੜਗੜਾਉਣਾ ਛੱਡ ਦਿਓ ਹਾਂਜੀ ਸਭ ਤੋਂ ਪਹਿਲਾਂ ਮੈਂ ਇੱਕ ਪੁਆਇੰਟ ਨੋਟ ਕੀਤਾ ਹੈ 셀ਫ ਰਿਸਪੈਕਟ ਆਪਣੀ 셀ਫ ਰਿਸਪੈਕਟ ਲਈ ਬੋਲਣਾ ਸਿੱਖੋ ਜੇ ਤੁਹਾਨੂੰ ਲੱਗਦਾ ਹੈ ਕਿ ਦੂਸਰਾ ਪਰਸਨ ਤੁਹਾਨੂੰ 셀ਫ ਰਿਸਪੈਕਟ ਨਹੀਂ ਦੇ ਸਕਦਾ ਚਾਰ ਕਦਮ ਦੂਰੀ ਬਣਾਓ ਦੇ ਤੋਂ ਮੈਂ ਇੱਕ ਵੀਡੀਓ ਇਹਦੇ ਵਿੱਚ ਬਣਾਈ ਹੋਈ ਹੈ ਕਿ ਕਿਸ ਤਰੀਕੇ ਦੇ ਲੋਕਾਂ ਤੋਂ ਆਪਾਂ ਨੂੰ ਦੂਰੀ ਪਹਿਲਾਂ ਹੀ ਬਣਾ ਲੈਣੀ ਚਾਹੀਦੀ ਤੁਸੀਂ ਉਹਨੂੰ ਵੇਖ ਸਕਦੇ ਜੇ ਜਾ ਕੇ ਚੈਨਲ ਤੇ ਅਪਲੋਡ ਹੈ ਉਹਨਾਂ ਲੋਕਾਂ ਤੋਂ ਆਪਣੇ ਆਪ ਵੀ ਦੂਰੀ ਬਣਾ ਲਓ ਜੋ ਤੁਹਾਡੇ ਸੈਲਫ ਰਿਸਪੈਕਟ ਨਹੀਂ ਕਰ ਸਕਦੇ ਜਾਂ ਜਿਨ੍ਹਾਂ ਨੂੰ ਮੀਨਿੰਗ ਹੀ ਨਹੀਂ ਪਤਾ ਕਿ ਸੈਲਫ ਰਿਸਪੈਕਟ ਚੀਜ਼ ਕੀ ਹੁੰਦੀ ਹੈ। ਆਪਣੀ ਸੈਲਫ ਰਿਸਪੈਕਟ ਤੁਹਾਡੇ ਆਪਣੇ ਹੱਥੇ। ਲੋੜ ਤੋਂ ਵੱਧ ਅਗਲਿਆਂ ਨੂੰ ਸਲਾਹ ਨਾ ਦਿਓ ਕਿਉਂਕਿ ਤੁਹਾਡੀ ਸਲਾਹਾਂ ਦੀ ਕਿਸੇ ਨੂੰ ਨਹੀਂ ਲੋੜ। ਉੱਠੋ ਐਵੇਂ ਰੋਣਾ ਜਾਂ ਪਾ ਕੇ ਨਾ ਬੈਠਿਆ ਕਰੋ ਕਿਸੇ ਤੋਂ ਉਮੀਦਾਂ ਆਸਾਂ ਛੱਡ ਦਿਓ। ਜਿਵੇਂ ਕਿ ਮੈਂ ਦੂਸਰਾ ਪੁਆਇੰਟ ਨੋਟ ਕੀਤਾ ਨਾ ਦੂਸਰੇ ਇਤਿਹਾਸ ਛੱਡੋ। ਤੁਸੀਂ ਦੂਸਰਾ ਇਤਿਹਾਸ ਹੀ ਕਿਉਂ ਲਾਈਏ? ਉਹਦੇ ਵਿੱਚ ਤੁਹਾਡੇ ਹਸਬੰਡ ਵੀ ਹੋ ਸਕਦੇ ਨੇ। ਤੁਸੀਂ ਆਪਣੇ ਹਸਬੰਡ ਤੇ ਵੀ ਕਿਉਂ ਆਸ ਲਾਈਏ? ਮੈਂ ਨਹੀਂ ਕ ਕਿ ਆਪਣੇ ਹਸਬੰਦ ਨਾਲ ਗਲਤ ਕਰੋ ਜਾਂ ਉਹਨਾਂ ਨੂੰ ਬਲਾਉਣਾ ਨਹੀਂ ਸਭ ਕੁਝ ਕਰੋ ਪਰ ਜੋ ਇਨਸਾਨ ਤੁਹਾਡੀ ਕਹਿ ਨਹੀਂ ਸਮਝ ਰਿਹਾ ਤੇ ਤੁਸੀਂ ਉਹਨੂੰ ਸਮਝਾ ਕੇ ਲੈਣਾ ਵੀ ਹੀਏ ਜੇ ਉਹ ਆਪਣੀ ਲਾਈਫ ਦੇ ਵਿੱਚ ਖੁਸ਼ ਨੇ ਅੱਗੇ ਚੱਲ ਰਹੇ ਤੇ ਤੁਸੀਂ ਕਿਉਂ ਨਹੀਂ ਚੱਲ ਸਕਦੇ ਪਤਾ ਕਈ ਲੇਡੀਜ਼ ਦੀ ਇਹੀ ਪ੍ਰੋਬਲਮ ਹੁੰਦੀ ਹੈ ਕਿ ਜਾਇੰਟਸ ਤਾਂ ਨਾ ਆਪਣਾ ਦਰਦ ਸੁਪਾ ਕੇ ਨਾ ਅੱਗੇ ਦੇ ਅੱਗੇ ਵੱਧਦੇ ਜਾਂਦੇ ਨੇ ਪਰ ਲੇਡੀਜ਼ ਉੱਥੇ ਹੀ ਰੋਣਾ ਟੋਣਾ ਜਾਂ ਪਾ ਕੇ ਬੈਠੀਆਂ ਰਹਿੰਦੀਆਂ ਵਾ ਰੋਣਾ ਟੋਣਾ ਛੱਡੋ ਆਪਣੇ ਹੋਰ ਕੰਮਾਂ ਵੱਲ ਧਿਆਨ ਦਿਓ ਵਾਧੂ ਕੰਮ ਨਹੀਂ ਕਰਨ ਫਲੇ ਜੇ ਵਾਰ-ਵਾਰ ਧਿਆਨ ਉੱਥੇ ਹੀ ਜਾਂਦਾ ਤੇ ਆਪਣੇ ਆਪ ਨੂੰ ਇੰਨਾ ਬਿਜ਼ੀ ਕਰ ਲੋ ਕਿ ਤੁਹਾਡਾ ਉੱਥੇ ਧਿਆਨ ਜਾਵੇ ਹੀ ਨਾ ਕਿਉਂਕਿ ਕੋਈ ਵੀ ਆਣ ਕੇ ਤੁਹਾਨੂੰ ਉੱਥੇ ਚੁੱਪ ਨਹੀਂ ਕਰਾਉਣ ਲੱਗਾ ਜੋ ਜਿੰਨੂੰ ਤੁਸੀਂ ਇੰਨੇ ਟਾਈਮ ਦਾ ਨਹੀਂ ਸਮਝਾ ਸਕੇ ਕਿਸੇ ਇਨਸਾਨ ਨੂੰ ਤਾਂ ਤੁਸੀਂ ਉਹਨੂੰ ਹੁਣ ਬਾਕੀ ਟਾਈਮ 'ਚ ਵੀ ਨਹੀਂ ਸਮਝਾ ਸਕੋਗੇ ਕਿਉਂਕਿ ਹਰ ਇਨਸਾਨ ਦੀ ਆਪਣੀ ਮੈਂਟੈਲਿਟੀ ਹੁੰਦੀ ਏ ਜੋ ਇਨਸਾਨ ਜਿਵੇਂ ਸੋਚਦਾ ਉਹਨੇ ਓਵੇਂ ਹੀ ਸੋਚਣਾ ਹੁੰਦਾ ਵਾ ਤੁਸੀਂ ਕਿਸੇ ਦੀ ਸੋਚ ਨੂੰ ਕਦੇ ਚੇਂਜ ਨਹੀਂ ਕਰ ਸਕਦੇ ਇਸ ਲਈ ਤੁਸੀਂ ਆਪਣੇ ਫੈਸਲੇ ਦੂਜਿਆਂ ਤੇ ਥੋਪਣੇ ਛੱਡ ਦਿਓ ਨੰਬਰ 3 ਹੈਗਾ ਜੀ ਰੋਣਾ ਬੰਦ ਕਰ ਦੋ ਤੁਹਾਨੂੰ ਜਿਹੜੇ ਭਾਣਾ ਨਿੱਕੀ ਨਿੱਕੀ ਗੱਲ ਤੇ ਰੋਣ ਲੱਗ ਜਾਂਦੇ ਰੋਣਾ ਬੰਦ ਕਰ ਦੋ ਕਿਉਂਕਿ ਕਿਤੇ ਨਾ ਕਿਤੇ ਜਾ ਕੇ ਲਾਈਫ ਦੇ ਵਿੱਚ ਤੁਹਾਨੂੰ ਇਹ ਗੱਲ ਦਾ ਅਹਿਸਾਸ ਹੋਏਗਾ ਕਿ ਤੁਸੀਂ ਸਾਰੀ ਉਮਰ ਆਪਣੀ ਰੋਕੇ ਹੀ ਗੱਡਤੀ ਏ ਤੁਹਾਨੂੰ ਇੱਕ ਜ਼ਿੰਦਗੀ ਮਿਲੀ ਏ ਹੱਸੋ ਖੇਡੋ ਆਪਣੀ ਜ਼ਿੰਦਗੀ ਚ ਕੁਝ ਕਰੋ ਕੀ ਪਤਾ ਕਿੰਨੇ ਕਸਾਪ ਆਪਾਂ ਨੂੰ ਪਰਮਾਤਮਾ ਨੇ ਦਿੱਤੇ ਨੇ ਉਹ ਤੁਸੀਂ ਆਪਾਂ ਕਿਸੇ ਦੀਆਂ ਯਾਦਾਂ ਚ ਕਿਸੇ ਨੂੰ ਮਨਾਉਣ ਚ ਕਿਸੇ ਨੂੰ ਆਪਣਾ ਰੋਬ ਬੌਂਦ ਵਿੱਚ ਗਵਾ ਦਿੰਦੇ ਆ ਕਿਉਂ जिन्ने ਨਹੀਂ ਸਮਝਣਾ ਉਹਨੇ ਨਹੀਂ ਸਮਝਣਾ ਉਹਨਾਂ ਨੂੰ ਸਮਝਾਉਣਾ ਛੱਡ ਦੋ ਤੁਸੀਂ ਰੋਣਾ ਬੰਦ ਕਰੋ ਆਪਣੀ ਜ਼ਿੰਦਗੀ ਵਿੱਚ ਉੱਠੋ ਕੁਛ ਕਰੋ ਜੋ ਵਧੀਆ ਚੀਜ਼ੀ ਉਹ ਕਰੋ ਕਿਉਂਕਿ ਜੇ ਕੋਈ ਕੰਮ ਕਰੋਗੇ ਆਟੋਮੈਟਿਕਲੀ ਤੁਹਾਡਾ ਧਿਆਨ ਉਥੇ ਮਿਸਪਲੇਸ ਹੋ ਜਾਏਗਾ ਰੋਣਾ ਬੰਦ ਕਰੋ ਦੂਸਿਆਂ ਵਾਸਤੇ ਕਿੰਨੇ ਮੇਰੇ ਨਾਲ ਇਹ ਕਰਤਾ ਉਹਨੇ ਮੇਰੇ ਨਾਲ ਇਹ ਕਰਤਾ ਜੇ ਕੋਈ ਤੁਹਾਡੇ ਨਾਲ ਮਾੜਾ ਕਰ ਵੀ ਜਾਂਦਾ ਵਾ ਤੁਸੀਂ ਸਮਝ ਲਓ ਉਸ ਬੰ इंसान ਦੀ ਨਹੀਂ ਔਕਾਤ ਹੀ ਨਹੀਂ ਸੀ ਕਿ ਉਹ ਤੁਹਾਡੇ ਬਰਾਬਰ ਕੰਮ ਕਰ ਸਕਦਾ ਜਿਉ ਤੁਹਾਨੂੰ ਪਰਮਾਤਮਾ ਨੇ ਉਹਦੇ ਤੋਂ ਦੂਰ ਕਰਤਾ ਸੋਚੋ ਵੀ ਇਹ ਖਰੇ ਚੰਗਾ ਹੀ ਹੋਣਾ ਜੇ ਇਹ ਮੇਰੇ ਨਾਲ ਹੋਰ ਟਾਈਮ ਥੋੜਾ ਰਹਿੰਦਾ ਤੇ ਇਹਨੇ ਪਤਾ ਨਹੀਂ ਮੇਰਾ ਕੀ ਨੁਕਸਾਨ ਕਰ ਦੇਣਾ ਸੀ ਜੇ ਤੁਸੀਂ ਉਸ ਇਨਸਾਨ ਤੋਂ ਦੂਰ ਹੋ ਗਿਓ ਤੇ ਚੰਗਾ ਵਾ ਇਸ ਲਈ ਰੋਣਾ ਬੰਦ ਕਰਤੋ ਨਿੱਕੀਆਂ ਨਿੱਕੀਆਂ ਗੱਲਾਂ ਤੇ ਕੰਮ ਦੇ ਵਿੱਚ ਧਿਆਨ ਦਿਓ ਆਪਣਾ ਮਨ ਜਿਵੇਂ ਤੁਹਾਨੂੰ ਪਹਿਲਾਂ ਹੀ ਆਖਿਆ ਨਾ ਕੋਈ ਨਾ ਕੋਈ ਵਰਕ ਸ਼ੁਰੂ ਕਰ ਲਓ ਕਈ ਬਣਾ ਸਲਾਈ ਦਾ ਬਹੁਤ ਸੋਹਣਾ ਕੰਮ ਕਰ ਲੈਂਦੀ ਆ ਕਈ ਪੜੀਆਂ ਲਿਖਿਆ ਪੜਾਣਾ ਨੇ ਆਪਣੇ ਵਰਕ ਵੱਲ ਧਿਆਨ ਦਿਓ ਆਪਣੇ ਬੱਚਿਆਂ ਵੱਲ ਧਿਆਨ ਦਿਓ ਜੋ ਇਨਸਾਨ ਤੁਹਾਨੂੰ ਦੁੱਖ ਦੇ ਰਿਹਾ ਵਾ ਜੋ ਇਨਸਾਨ ਤੁਹਾਡੀ ਫੀਲਿੰਗ ਨਹੀਂ ਸਮਝ ਪਾ ਰਿਹਾ ਤੁਸੀਂ ਉਹਨੂੰ ਸਮਝਾਉਣਾ ਹੀ ਬੰਦ ਕਰ ਦਿਓ ਕਿਉਂਕਿ ਵਾਰ-ਵਾਰ ਸਮਝਾਉਣ ਦੇ ਨਾਲ ਕਿਸੇ ਨੇ ਸਮਝ ਨਹੀਂ ਜਾਣਾ ਕਿਉਂਕਿ ਆਪਾਂ ਨਾ ਕਈ ਵਾਰ ਐਵੇਂ ਹੁੰਦਾ ਵਾ ਭੈਣੋ ਵੇਖੋ ਜ਼ਰੂਰੀ ਨਹੀਂ ਹੁੰਦਾ ਕਿ ਜਿਹਨੂੰ ਤੁਸੀਂ ਸਮਝਾ ਰਹੇ ਉਹ ਇਨਸਾਨ ਗਲਤ ਹੋਵੇ ਕਈ ਵਾਰ ਉਹ ਇਨਸਾਨ ਵੀ ਬਹੁਤ ਹੀ ਵਧੀਆ ਇਨਸਾਨ ਹੁੰਦਾ ਹੈ ਪਰ ਇੱਕ ਕਹਿੰਦੇ ਨੇ ਕਿ ਹਰ ਇੱਕ ਬੰਦੇ ਦੇ ਆਪਣੀ ਸੋਚ ਦਾ ਇੱਕ ਦਾਰਾ ਹੁੰਦਾ ਹੈ ਹਰ ਇੱਕ ਬੰਦਾ ਆਪਣੀ ਮੈਟੈਲਿਟੀ ਦੇ ਹਿਸਾਬ ਨਾਲ ਸੋਚਦਾ ਵਾ ਕਈ ਵਾਰ ਤੁਸੀਂ ਵੀ ਆਪਣੇ ਦਿਲੋਂ ਸਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹੁੰਨੇ ਹੋ ਪਰ ਅਗਲਾ ਇਨਸਾਨ ਵੀ ਮਾੜਾ ਨਹੀਂ ਹੁੰਦਾ ਪਰ ਉਹਦੀ ਸੋਚ ਦਾ ਦਾਰਾ ਇੰਨੀ ਘੁੰਦਾ ਵਾ ਜਾਂ ਕਹੋ ਕਈਆਂ ਨੇ ਉਹਦਾ ਦਿਮਾਗ ਇਸ ਤਰੀਕੇ ਨਾਲ ਫ੍ਰੈਸ਼ ਕੀਤਾ ਹੁੰਦਾ ਵਾ ਕਿ ਉਹ ਤੁਹਾਡੀ ਸੱਚਾਈ ਚੀਜ਼ ਵੀ ਸੱਚੀ ਚੀਜ਼ ਨੂੰ ਨਜ਼ਰ ਨਹੀਂ ਆਉਂਦੀ ਹੁੰਦੀ ਉਹ ਮਤਲਬ ਅਗਲੇ ਦੇ ਕਈ ਮਤਲਬ ਕਿਵੇਂ ਦੱਸਾਂ ਤੁਹਾਨੂੰ ਇਹਦੇ ਵਿੱਚ ਵੀ ਜਿਵੇਂ ਆਪਣਾ ਹੁੰਦਾ ਨਾ ਕੋਈ ਇਨਸਾਨ ਬੜਾ ਭੋਲਾਪਾਲਾ ਹੁੰਦਾ ਜਿਹੜੇ ਭੋਲੇਪਾਲੇ ਲੋਕਾਂ ਦਾ ਅਕਸਰ ਦੂਸਰੇ ਜਿਹੜੇ ਚਲਾਕ ਲੋਕ ਉਹਨਾਂ ਦਾ ਫਾਇਦਾ ਚੁੱਕ ਲੈਂਦੇ ਨੇ ਚੋਕਲੰਦ ਨੇ ਉਹ ਹੀ ਇਨਸਾਨ ਆਪਣੇ ਪਰਿਵਾਰ ਦੀ ਕਦੀ ਪਰਵਰਿਸ਼ ਨਹੀਂ ਸਹੀ ਕਰ ਸਕਦਾ ਕਿਉਂਕਿ ਉਹਦੇ ਭੋਲੇਪਨ ਦਾ ਸਾਰਿਆਂ ਨੇ ਫਾਇਦਾ ਚੁੱਕਣਾ ਦਾ ਅਗਰ ਕੋਈ ਉਹਦਾ ਪਾਰਟਨਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨੂੰ ਲੱਗਦਾ ਹੈ ਕਿ ਸ਼ਾਇਦ ਨਹੀਂ ਕਿਉਂਕਿ ਉਹਨੂੰ ਉਦੋਂ ਸਮਝ ਆਉਣਾ ਵਾ ਜਦੋਂ ਉਹ ਚੀਜ਼ ਉਹਦੇ ਨਾਲ ਫੇਸ ਟੂ ਫੇਸ ਹੋ ਗਈ ਕਿਉਂਕਿ ਸਮਾਂ ਬਹੁਤ ਵੱਡਾ ਹੈ ਇਹ ਜ਼ਿੰਦਗੀ ਬਹੁਤ ਵੱਡੀ ਸਮਾਂ ਬਹੁਤ ਵੱਡਾ ਝੂਠ ਦੇ ਪੈਰ ਜਿਆਦਾ ਲੰਮੇ ਨਹੀਂ ਹੁੰਦੇ ਇੱਕ ਨਾ ਇੱਕ ਦਿਨ ਸੱਚ ਅਗਲੇ ਦੇ ਸਾਹਮਣੇ ਆ ਹੀ ਜਾਂਦਾ ਇਸ ਲਈ ਤੁਸੀਂ ਆਪਣਾ ਰੋਣਾ ਬੰਦ ਕਰਕੇ ਕੰਮ ਦੇ ਵਿੱਚ ਧਿਆਨ ਦਿਓ ਆਪਣੀ رائے ਨਾ ਦਿਓ ਅਗਰ ਤੁਹਾਡੀ رائے ਦੀ ਕਿਸੇ ਜਗ੍ਹਾ ਤੇ ਨਹੀਂ ਨਾ ਲੋੜ ਅਗਰ ਤੁਹਾਨੂੰ ਅਗਲਾ ਨਹੀਂ ਪੁੱਛਦੇ ਕਿ ਮੈਂ ਕੰਮ ਕਰਾਂ ਜਾਂ ਨਾ ਕਰਾਂ ਤੁਸੀਂ ਆਪਣੀ رائے ਦੇ ਕੇ ਲੈਣਾ ਕੀ ਹੈ ਤੁਹਾਡੀ رائے ਦੇਣਾ ਕੋਈ ਕੰਮ ਖਾਸ ਤੇ ਹੋ ਨਹੀਂ ਜਾਣਾ ਤੁਸੀਂ ਇਹੀ رائے ਜਿਹੜੀ ਉਹਨਾਂ ਨੂੰ ਦੇਣੀ ਇਹੀ ਚੀਜ਼ ਤੁਸੀਂ ਆਪਣੇ ਦਿਮਾਗ ਤੇ ਸੋਚੋ ਜੋ ਜੀ ਤੁਸੀਂ ਦਿਮਾਗ ਚ ਨਿੱਕੀ ਜਿਹੀ ਗੱਲ ਨੂੰ ਸੋਚ-ਸੋਚ ਕੇ ਆਪਣੇ ਮਨ ਦੇ ਵਿੱਚ ਡਿਪਰੈਸ਼ਨ ਕੀਤਾ ਹੋਇਆ ਹੈ ਸੋਚ-ਸੋਚ ਕੇ ਕਿ ਮੈਨੂੰ ਇਹ ਨਹੀਂ ਆ ਨਹੀਂ ਕਿਹਾ ਮੈਨੂੰ ਫਲਾਣ ਨੇ ਇਹ ਨਹੀਂ ਕਿਹਾ ਆ ਨਹੀਂ ਕੀਤਾ ਇਸ ਦੀ ਜਗ੍ਹਾ ਤੁਸੀਂ ਇਹ ਕਿਉਂ ਨਹੀਂ ਸੋਚਦੇ ਕਿ ਮੈਂ ਆਪਣੀ ਜ਼ਿੰਦਗੀ ਨੂੰ ਸਹੀ ਕਿਵੇਂ ਕਰਾਂ ਜੇ ਮੇਰੇ ਬੱਚੇ ਨੇ ਮੇ ਆਪਣੇ ਬੱਚਾਂ ਦਾ ਰਾਸਹੀ ਕਿਵੇਂ ਕਰਾਂ ਵੇਖੋ ਐਵੇਂ ਤਾਂ ਗੁਰੂ ਨਾਨਕ ਦੇਵ ਜੀ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਮਾੜਾ ਆਖਿਆ ਸੀ ਜੋ ਗੁਰੂ ਸਾਹਿਬ ਇਹਨਾਂ ਲੋਕਾਂ ਦੀ ਪਰਵਾਹ ਕਰਨ ਲੱਗ ਜੰਦੇ ਫਿਰ ਤੋ ਇੰਨਾ ਕਦੀ ਕੁਛ ਕਾਰ ਹੀ ਨਹੀਂ ਸੀ ਸਕਦੇ ਜੋ ਅੱਜ ਆਪਣੇ ਲਈ ਉਹ ਕਰ ਗਏ ਨੇ ਕਿਉਂਕਿ ਵੇਖੋ ਦੁਨੀਆ ਨੂੰ ਤੁਸੀਂ ਚੰਗਾ ਵੀ ਕਰ ਲੋਗੇ ਇਹਨਾਂ ਨੇ ਤਾਂ ਵੀ ਤੁਹਾਨੂੰ ਮਾੜਾ ਕਹਿਣਾ ਵਾ ਤੁਸੀਂ ਇਹਨਾਂ ਲਈ ਮਾੜਾ ਵੀ ਕਰ ਲੋਗੇ ਇਹਨਾਂ ਨੇ ਤਾਂ ਵੀ ਤੁਹਾਨੂੰ ਮਾੜਾ ਕਰਨਾ ਵਾ ਜੇ ਤੁਸੀਂ ਆਪਣੇ ਕਹਿੰਦੇ ਨੇ ਨਾ ਗਰਦਨ ਵੀ ਕਟਾ ਦੋਗੇ ਨਾ ਇਹਨਾਂ ਨੇ ਤਾਂ ਵੀ ਮਾੜਾ ਕਹਿ ਦੇਣਾ ਇਹਨਾਂ ਨੇ ਕਿਹਾ ਇੱਥੋਂ ਨਹੀਂ ਸੀ ਇੱਥੋਂ ਕਟਣੀ ਚਾਹੀਦੀ ਸੀ ਗਰਦਨ ਵੀ ਇਸ ਲਈ ਐਵੇਂ ਨਹੀਂ ਜੋ ਮਰਜ਼ੀ ਤੁਸੀਂ ਸੰਸਾਰ ਲਈ ਕਰ ਦੋਗੇ ਇਹਨਾਂ ਨੇ ਤੁਹਾਡਾ ਮੁੱਲ ਨਹੀਂ ਪਾਉਣਾ ਇਸ ਲਈ ਕਿਸੇ ਦੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਦੇਣ ਦੇ ਨਾਲ ਉਹ ਕਿਸੇ ਨੂੰ ਆਪਣੀ رائے ਦੇਣ ਦੇ ਨਾਲ ਉਹ ਕਿਸੇ ਦੇ ਉੱਪਰ ਆਪਣੇ ਫੈਸਲੇ ਥੋਪਣ ਦੇ ਨਾਲ ਉਹ ਤੁਸੀਂ ਆਪਣਾ ਆਪ ਸੁਧਾਰ ਲਓ ਅੱਧੇ ਪਰਸੈਂਟ ਅੱਧੇ ਮਸਲੇ ਤੁਹਾਡੇ ਇੱਥੇ ਹੀ ਹੱਲ ਹੋ ਜਾਣੇ ਨੇ ਚੁੱਪ ਰਹਿਣਾ ਸਿੱਖੋ ਭੈਣੋ ਜਿੱਥੇ ਤੁਹਾਡੇ ਨਹੀਂ ਨਾ ਲੋੜ ਨਾ ਬੋਲੋ ਤੁਹਾਨੂੰ ਪਤਾ ਚੁੱਪ ਇੱਕ ਐਡਾ ਵੱਡਾ ਹਥਿਆਰ ਹੈ ਜਿਹੜੀਆਂ ਸਾਰੇ 100 ਸਵਾਲਾਂ ਦੇ ਜਵਾਬ ਇੱਕ ਚੁੱਪ ਹੁੰਦਾ ਹੈ ਚੁੱਪ ਬੰਦੇ ਨੂੰ ਅੰਦਰੋਂ ਹਲਾ ਦਿੰਦੀ ਹੁੰਦੀ ਹੈ। ਚੁੱਪ ਰਹੋਗੇ ਸੁਖੀ ਰਹੋਗੇ। ਜਿੰਨਾ ਜ਼ਿਆਦਾ ਬੋਲੋਗੇ ਓਨਾ ਦੁਖੀ ਹੋਵੋਗੇ। ਕਿਉਂਕਿ ਕਈ ਲੋਕਾਂ ਦੀ ਫਿਤਰਤ ਹੀ ਐਵੇਂ ਦੀ ਹੁੰਦੀ ਕਿ ਉਹ ਮਤਲਬ ਮੜਾ ਤੇ ਮੜਾ ਕਰ ਹੀ ਜਾਣਗੇ, ਕਰ ਹੀ ਜਾਣਗੇ ਕਿ ਉਹ ਤੁਹਾਨੂੰ idxsਾਈ ਜਾਣਗੇ ਕਿ ਤੁਸੀਂ ਕੁਝ ਬੋਲੋ ਪਰ ਤੁਸੀਂ ਚੁੱਪ ਰਹਿ ਕੇ ਉਹਨਾਂ ਦਾ ਜਵਾਬ ਦੇ ਸਕਦੇ ਹੋ। ਠੀਕ ਹੈ ਭੈਣੋ ਆਪਣੇ ਆਪ ਲਈ ਉਠੋ। ਇਸ ਲਈ ਦੂਜੇ ਲਈ ਰੋਣਾ ਬੰਦ ਕਰ ਦਿਓ। ਆਪਣੇ ਆਪ ਲਈ ਜੀਣਾ ਸਿੱਖੋ। ਇਹ ਸਭ ਤੋਂ ਵਧੀਆ ਤਰੀਕਾ ਜੇ ਕਿਸੇ ਨੂੰ ਸੁਧਾਰਨ ਦੇ ਨਾਲੋਂ ਨਾ ਆਪਾਂ ਆਪਣਾ ਆਪ ਸੁਧਾਰ ਲਈਏ ਨਾ ਉਹ ਸਭ ਤੋਂ ਵਧੀਆ ਵਾ ਕਿਉਂਕਿ ਕਈ ਵਾਰ ਅਗਲਾ ਇਨਸਾਨ ਵੀ ਸਹੀ ਹੁੰਦਾ ਵਾ ਆਪਾਂ ਵੀ ਸਹੀ ਹੁੰਨੇ ਆ ਪਰ ਆਪਾਂ ਅਗਲੇ ਦੀ ਨਜ਼ਰਾਂ ਚ ਗਲਤ ਸਾਬਤ ਹੋ ਜਾਂਦੇ ਆ ਕਿਉਂਕਿ ਜਿਹੜੇ ਚਲਾਕ ਤੇ ਚੁਸਤ ਲੋਕ ਹੁੰਦੇ ਨੇ ਉਹਨਾਂ ਦੀ ਆਪਣੀਆਂ ਚਾਲਬਾਜ਼ੀਆਂ ਇਸ ਤਰੀਕੇ ਨਾਲ ਖੜੀਆਂ ਹੁੰਦੀਆਂ ਵਾ ਕਿ ਤੁਸੀਂ ਅਗਲੇ ਨੂੰ ਚਾਹ ਕੇ ਵੀ ਨਹੀਂ ਸਮਝਾ ਸਕਦੇ ਸੋ ਸਮਾ ਬੜਾ ਵੱਡਾ ਵਰਤਕ ਹੈ ਪ੍ਰਮਾਤਮਾ ਤੇ ਭਰੋਸਾ ਰੱਖੋ ਨਾਮ ਬਾਣੀ ਪੜਿਆ ਕਰੋ ਸਵੇਰੇ ਉੱਠਿਆ ਕਰੋ ਮਾਰਨਿੰਗ ਵਾਕ ਕਰਿਆ ਕਰੋ ਹੌਲੀ ਹੌਲੀ ਤੁਹਾਡਾ ਆਪਣੇ ਆਪ ਰੋਟੀਨ ਸੈਟ ਹੋ ਜਾਣਾ ਵਾ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਦੇਣਾ ਬੰਦ ਕਰ ਦਿਓ ਸੋ ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਲਾਈਕ ਔਰ ਸ਼ੇਅਰ ਵੀ ਕਰ ਦਿਓ ਧੰਨਵਾਦ ਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਫਿਰ ਤੋਂ ਇੱਕ ਵੀਡੀਓ ਲੈ ਕੇ ਆਏ ਹਾਂ ਆਪਣੀ ਅੱਜ ਦੀ ਵੀਡੀਓ ਜਿਹੜੀ ਪਿਛਲੀ ਵੀਡੀਓ 'ਚ ਉਹਦੇ ਨਾਲ ਮਿਲਦੀ ਜੁਲਦੀ ਹੈ ਉਹਦੇ ਵਿੱਚ ਆਪਾਂ ਡਿਸਕਸ ਕੀਤੇ ਸੀ ਕਿ ਔਰਤਾਂ ਦੇ ਵਿੱਚ ਡਿਪਰੈਸ਼ਨ ਕਿਉਂ ਵੱਧ ਰਿਹਾ ਹੈ ਤੇ ਅੱਜ ਆਪਾਂ ਉਹਨਾਂ ਦੇ ਥੋੜੇ ਜਿਹਾ ਹਾਲ ਦੱਸਾਂਗੇ ਕੁਝ ਪੁਆਇੰਟ ਮੈਂ ਨੋਟ ਕਰਤੇ ਨੇ ਕੁਝ ਤੁਸੀਂ ਵੀਡੀਓ ਦੇ ਐਂਡ ਤੱਕ ਬਨੇ ਰਹੋ ਆਪਾਂ ਉਹਨਾਂ ਨੂੰ ਡਿਸਕਸ ਕਰਦੇ ਕਰਦੇ ਅੱਗੇ ਰਾਈਟ ਕਰੀ ਜਾਵਾਂਗੇ ਹਾਂਜੀ ਸੋ ਮੈਂ ਦੀਪ ਤੁਹਾਨੂੰ ਮੇਰੇ ਵਿਚਾਰ ਕਿਵੇਂ ਦੇ ਲੱਗਦੇ ਨੇ ਕਮੈਂਟ ਸੈਕਸ਼ਨ ਚ ਆਪਣੇ ਵਿਚਾਰ ਜਰੂਰ ਦੱਸਿਓ ਕੋਈ ਗਲਤੀ ਹੋਏ ਤੇ ਮਾਫੀ ਕਰ ਦਿਓ ਹਾਂਜੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜਿਹੜੀਆਂ ਔਰਤਾਂ ਦੇ ਵਿੱਚ ਡਿਪਰੈਸ਼ਨ ਵਧ ਗਿਆ ਸੀਗਾ ਉਹਨਾਂ ਦੇ ਆਪਾਂ ਰੀਜ਼ਨ ਦੱਸ ਚੁੱਕੇ ਹਾਂ ਤੁਹਾਨੂੰ ਹੁਣ ਇਸ ਵੀਡੀਓ ਵਿੱਚ ਅੱਜ ਅਸੀਂ ਗੱਲ ਕਰਾਂਗੇ ਉਹ ਤਰੀਕੇ ਜਿਨ੍ਹਾਂ ਨਾਲ ਲੇਡੀਆਂ ਦੇ ਵਿੱਚ ਆਪਣਾ ਡਿਪਰੈਸ਼ਨ ਦੂਰ ਕਰ ਸਕਦੀਆਂ ਨੇ ਜ਼ਿੰਦਗੀ ਵਿੱਚ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਆ ਜਾਣ ਆਪਣੇ ਮਨ ਨੂੰ ਮਜ਼ਬੂਤ ਰੱਖਣਾ ਬਹੁਤ ਜ਼ਰੂਰੀ ਏ ਆਪਣੇ ਆਪ ਨਾਲ ਪਿਆਰ ਕਰੋ ਆਪਣੇ ਦਿਲ ਦੀ ਗੱਲ ਕਹੋ ਤੇ ਵਾਹਿਗੁਰੂ ਤੇ ਪ੍ਰੋਸਾਰ ਰੱਖੋ ਜਦੋਂ ਜ਼ਿੰਦਗੀ ਵਿੱਚ ਚੁੱਪ ਵੱਧ ਜਾਂਦੀ ਹੈ ਤੇ ਅੰਦਰਲਾ ਦਰਦ ਡਿਪਰੈਸ਼ਨ ਬਣ ਜਾਂਦਾ ਹੈ ਪਰ ਯਾਦ ਰੱਖੋ ਤੂੰ ਕਮਜ਼ੋਰ ਨਹੀਂ ਏ ਇੱਕ ਮਜ਼ਬੂਤ ਔਰਤ ਏ ਜਿਸਨੇ ਕਈ ਤੂਫਾਨ ਝੱਲੇ ਨੇ ਠੀਕ ਹੈ ਨਾ ਆਪਣੇ ਆਪ ਨੂੰ ਮਜ਼ਬੂਤ ਬਣਾਉਣਾ ਸਿੱਖੋ ਕਿਉਂਕਿ ਜੇ ਤੁਸੀਂ ਆਪਣੇ ਆਪ ਨੂੰ ਪਹਿਲਾਂ ਹੀ ਕਮਜ਼ੋਰ ਬਣਾ ਲਓਗੇ ਤਾਂ ਤੁਸੀਂ ਕਿਸੇ ਵੀ ਮੁਸੀਬਤ ਦਾ ਸਾਹਮਣਾ ਨਹੀਂ ਕਰ ਸਕਦੇ ਹਰ ਸਵੇਰ ਇੱਕ ਨਵਾਂ ਮੌਕਾ ਲੈ ਕੇ ਆਉਂਦੀ ਹੈ ਖੁਦ ਨੂੰ ਬਿਹਤਰ ਬਣਾਉਂਦਾ ਆਪਣੀ ਹਾਰ ਨੂੰ ਜਿੱਤ ਵਿੱਚ ਬਦਲਣ ਦਾ ਹੌਸਲਾ ਨਾ ਹਾਰੋ ਕਿਉਂਕਿ ਸੂਰਜ ਹਮੇਸ਼ਾ ਹਨੇਰੇ ਤੋਂ ਬਾਅਦ ਹੀ ਚੜਦਾ ਵਾ ਆਪਣੇ ਤੇ ਵਿਸ਼ਵਾਸ ਰੱਖੋ ਕਿਉਂਕਿ ਤਾਕਤ ਤੁਹਾਡੇ ਅੰਦਰ ਹੀ ਹੈ ਕਿਉਂਕਿ ਕੋਈ ਵੀ ਤੁਹਾਨੂੰ ਆਣ ਕੇ ਦੱਸੇਗਾ ਨਹੀਂ ਕਿ ਤੁਸੀਂ ਇਸ ਡਿਪਰੈਸ਼ਨ ਚੋਂ ਨਿਕਲਣਾ ਵਾ ਇਹ ਤੋਂ ਪਹਿਨ ਤੁਹਾਨੂੰ ਖੁਦ ਹੀ ਨਿਕਲਣਾ ਪੈਣਾ ਕੋਈ ਆਣ ਕੇ ਤੁਹਾਨੂੰ ਸਰਟੀਫਿਕੇਟ ਨਹੀਂ ਦੇਣ ਲੱਗਾ ਕਿ ਤੁਸੀਂ ਕਿਸੇ ਲਈ ਚੰਗਾ ਕੀਤਾ ਵਾ ਭਾਵੇਂ ਤੁਸੀਂ ਸਾਰੀ ਉਮਰ ਉਹਨਾਂ ਲਈ ਕਰਦੋ ਇਸ ਲਈ ਤੁਹਾਨੂੰ ਕੋਈ ਵੀ ਚੀਜ਼ੇ ਤੁਹਾਨੂੰ ਉਹਦੇ ਲਈ ਖੁਦ ਹੀ ਮਿਹਨਤ ਕਰਨੀ ਪਈ ਕਿਸੇ ਤੇ ਆਸ ਰੱਖਣੀ ਛੱਡ ਦੋ ਕਿ ਕੋਈ ਆਣ ਕੇ ਮੇਰਾ ਸਾਥ ਦੇਊਗਾ ਤੇ ਮੈਂ ਉਸ ਚੀਜ਼ੋਂ ਨਿਕਲਣਾ ਵਾ ਹਾਰਨਾ ਕਹਿੰਦੇ ਕਿਸੇ ਚੀਜ਼ ਦਾ ਬੁਰਾ ਨਹੀਂ ਹੁੰਦਾ ਜੇ ਤੁਸੀਂ ਕਿਸੇ ਚੀਜ਼ ਵਿੱਚ ਫੇਲ ਹੋ ਗਏ ਹੋ ਅਨਸਕਸੈਸਫੁਲ ਹੋ ਗਏ ਹਾਰ ਚੁੱਕੇ ਹੋ ਹਾਰਨਾ ਬੁਰਾ ਨਹੀਂ ਹੁੰਦਾ ਹਾਰ ਕੇ ਹੌਸਲਾ ਟੁੱਟ ਜਾਣਾ ਬੁਰਾ ਹੁੰਦਾ ਵਾ ਹਰ ਹਾਰ ਦੇ ਪਿੱਛੇ ਇੱਕ ਸਬਕ ਲੁਕਿਆ ਹੁੰਦਾ ਹੈ ਜੇ ਸਿੱਖ ਲਿਆ ਤਾਂ ਤੁਸੀਂ ਕਦੇ ਨਹੀਂ ਹਾਰਦੇ ਜਦ ਤੱਕ ਤੁਸੀਂ ਖੁਦ ਤੇ ਵਿਸ਼ਵਾਸ ਨਹੀਂ ਕਰਦੇ ਦੁਨੀਆ ਵੀ ਨਹੀਂ ਕਰੇਗੀ ਆਪਣੀ ਕਾਬਲੀਅਤ ਤੇ ਭਰੋਸਾ ਰੱਖੋ ਰੱਬ ਨੇ ਹਰ ਇਨਸਾਨ ਨੂੰ ਕਿਸੇ ਨਾ ਕਿਸੇ ਮਕਸਦ ਲਈ ਬਣਾਇਆ ਹੁੰਦਾ ਹੈ ਜੋ ਸਮੇਂ ਦੀ ਕਦਰ ਕਰਦਾ ਹੈ ਉਹ ਕਦੇ ਖਾਲੀ ਹੱਥ ਨਹੀਂ ਰਹਿੰਦਾ ਮਿਹਨਤ ਕਰਨਾ ਤੇ ਵਿਸ਼ਵਾਸ ਰੱਖਣਾ ਸਿੱਖ ਲਓ ਕਿਉਂਕਿ ਰੱਬ ਹਮੇਸ਼ਾ ਸੱਚੇ ਦਿਲ ਦੀਆਂ ਹੀ ਸੁਣਦਾ ਹੈ ਜੀਵਨ ਦੀ ਜੰਗ ਵੀ ਭਾਣੋ ਉਹੀ ਜਿੱਤਦਾ ਹੁੰਦਾ ਵਾ ਜੋ ਹਾਰ ਮੰਨਣ ਤੋਂ ਇਨਕਾਰ ਨਹੀਂ ਕਰਦਾ ਤੂਫਾਨ ਚਾਹੇ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ ਪਹਾੜ ਨਹੀਂ ਕਦੇ ਝੁਕਦੇ ਵੇਖੇ ਨਾ ਅੱਜ ਕੱਲ੍ਹ ਪਹਾੜ ਕਿਤੇ ਝੁਕ ਜਾਣਗੇ ਨਹੀਂ ਇਸ ਲਈ ਪਲੀਜ਼ ਆਪਣੇ ਆਪ ਨੂੰ ਕਿਸੇ ਦੇ ਅਗੇ ਗਿੜਗੜਾਉਣਾ ਛੱਡ ਦਿਓ ਹਾਂਜੀ ਸਭ ਤੋਂ ਪਹਿਲਾਂ ਮੈਂ ਇੱਕ ਪੁਆਇੰਟ ਨੋਟ ਕੀਤਾ 셀ਫ ਰਿਸਪੈਕਟ ਆਪਣੀ 셀ਫ ਰਿਸਪੈਕਟ ਲਈ ਬੋਲਣਾ ਸਿੱਖੋ ਜੇ ਤੁਹਾਨੂੰ ਲੱਗਦਾ ਕਿ ਦੂਸਰਾ ਪਰਸਨ ਤੁਹਾਨੂੰ 셀ਫ ਰਿਸਪੈਕਟ ਨਹੀਂ ਦੇ ਸਕਦਾ 4 ਕਦਮ ਦੂਰੀ ਬਣਾਓ ਜੇ ਤੋ ਮੈਂ ਇੱਕ ਵੀਡੀਓ ਇਹਦੇ ਵਿੱਚ ਬਣਾਈ ਹੋਈ ਹੈ ਕਿ ਕਿਸ ਤਰੀਕੇ ਦੇ ਲੋਕਾਂ ਤੋਂ ਆਪਾਂ ਨੂੰ ਦੂਰੀ ਪਹਿਲਾਂ ਹੀ ਬਣਾ ਲੈਣੀ ਚਾਹੀਦੀ ਤੁਸੀਂ ਉਹਨੂੰ ਵੇਖ ਸਕਦੇ ਜੇ ਜਾ ਕੇ ਚੈਨਲ ਤੇ ਅਪਲੋਡ ਹੈ ਉਹਨਾਂ ਲੋਕਾਂ ਤੋਂ ਆਪਣੇ ਆਪ ਵੀ ਦੂਰੀ ਬਣਾ ਲਓ ਜੋ ਤੁਹਾਡੀ ਸੈਲਫ ਰਿਸਪੈਕਟ ਨਹੀਂ ਕਰ ਸਕਦੇ ਜਾਂ ਜਿਨ੍ਹਾਂ ਨੂੰ ਮੀਨਿੰਗ ਹੀ ਨਹੀਂ ਪਤਾ ਕਿ ਸੈਲਫ ਰਿਸਪੈਕਟ ਚੀਜ਼ ਕੀ ਹੁੰਦੀ ਹੈ ਆਪਣੀ ਸੈਲਫ ਰਿਸਪੈਕਟ ਤੁਹਾਡੇ ਆਪਣੇ ਹੱਥੇ ਲੋੜ ਤੋਂ ਬਾਅਦ ਅਗਲਿਆਂ ਨੂੰ ਸਲਾਹ ਨਾ ਦਿਓ ਕਿਉਂਕਿ ਤੁਹਾਡੀ ਸਲਾਹਾਂ ਦੀ ਕਿਸੇ ਨੂੰ ਨਹੀਂ ਲੋੜ ਉੱਠੋ ਐਵੇਂ ਰੋਣਾ ਜਾਂ ਪਾ ਕੇ ਨਾ ਬੈਠਿਆ ਕਰੋ ਕਿਸੇ ਤੋਂ ਉਮੀਦਾਂ ਆਸਾਂ ਛੱਡ ਦਿਓ ਜੋਇ ਕਿ ਮੈਂ ਦੂਸਰਾ ਪੁਆਇੰਟ ਨੋਟ ਕੀਤਾ ਨਾ ਦੂਸਰੇ ਇਤਿਹਾਸ ਛੱਡੋ ਤੁਸੀਂ ਦੂਸਰਾ ਇਤਿਹਾਸ ਹੀ ਕਿਉਂ ਲਾਈਏ ਉਹਦੇ ਵਿੱਚ ਤੁਹਾਡੇ ਹਸਬੰਡ ਵੀ ਹੋ ਸਕਦੇ ਨੇ ਤੁਸੀਂ ਆਪਣੇ ਹਸਬੰਡ ਤੇ ਵੀ ਕਿਉਂ ਆਸ ਲਾਈਏ ਮੈਂ ਨਹੀਂ ਕਹਿੰਦੀ ਕਿ ਆਪਣੇ ਹਸਬੰਡ ਨਾਲ ਗਲਤ ਕਰੋ ਜਾਂ ਉਹਨਾਂ ਨੂੰ ਬਲਾਉਣਾ ਨਹੀਂ ਸਭ ਕੁਝ ਕਰੋ ਪਰ ਜੋ ਇਨਸਾਨ ਤੁਹਾਡੀ ਗੱਲ ਨਹੀਂ ਸਮਝ ਰਿਹਾ ਤੇ ਤੁਸੀਂ ਉਹਨੂੰ ਸਮਝਾ ਕੇ ਲੈਣਾ ਵੀ ਚਾਹੀਏ ਜੇ ਉਹ ਆਪਣੀ ਲਾਈਫ ਦੇ ਵਿੱਚ ਖੁਸ਼ ਨੇ ਅੱਗੇ ਚੱਲ ਰਹੇ ਤੇ ਤੁਸੀਂ ਕਿਉਂ ਨਹੀਂ ਚੱਲ ਸਕਦੇ ਪਤਾ ਕਈ ਲੇਡੀਜ਼ ਦੀ ਇਹੀ ਪ੍ਰੋਬਲਮ ਹੁੰਦੀ ਹੈ ਕਿ ਜਾਇੰਟਸ ਤਾਂ ਨਾ ਆਪਣਾ ਦਰਦ ਸੁਪਾ ਕੇ ਨਾ ਅੱਗੇ ਦੇ ਅੱਗੇ ਵਧਦੇ ਜਾਂਦੇ ਨੇ ਪਰ ਲੇਡੀਜ਼ ਉੱਥੇ ਹੀ ਰੋਣਾ ਟੋਣਾ ਜਾਂ ਪਾ ਕੇ ਬੈਠੀਆਂ ਰਹਿੰਦੀਆਂ ਵਾ ਰੋਣਾ ਟੋਣਾ ਛੱਡੋ ਆਪਣੇ ਹੋਰ ਕੰਮਾਂ ਵੱਲ ਧਿਆਨ ਦਿਓ ਵਾਧੂ ਕੰਮ ਲੈ ਕਰਨ ਹਲੇ ਜੇ ਵਾਰ-ਵਾਰ ਧਿਆਨ ਉੱਥੇ ਜਾਂਦਾ ਤੇ ਆਪਣੇ ਆਪ ਨੂੰ ਇੰਨਾ ਬਿਜ਼ੀ ਕਰ ਲਓ ਕਿ ਤੁਹਾਡਾ ਉੱਥੇ ਧਿਆਨ ਜਾਵੇ ਹੀ ਨਾ ਕਿਉਂਕਿ ਕੋਈ ਵੀ ਆਣ ਕੇ ਤੁਹਾਨੂੰ ਉੱਥੇ ਚੁੱਪ ਨਹੀਂ ਕਰਾਉਣ ਲੱਗਾ ਜੋ ਜਿੰਨੂੰ ਤੁਸੀਂ ਇੰਨੇ ਟਾਈਮ ਦਾ ਨਹੀਂ ਸਮਝਾ ਸਕੇ ਕਿਸੇ ਇਨਸਾਨ ਨੂੰ ਤੋਂ ਤੁਸੀਂ ਉਹਨੂੰ ਹੁਣ ਬਾਕੀ ਤੁਸੀਂ ਵੀ ਨਹੀਂ ਸਮਝਾ ਸਕੋਗੇ ਕਿਉਂਕਿ ਹਰ ਇਨਸਾਨ ਦੀ ਆਪਣੀ ਮੈਂਟੈਲਿਟੀ ਹੁੰਦੀ ਹੈ ਜੋ ਇਨਸਾਨ ਜਿਵੇਂ ਸੋਦਾ ਉਹਨੇ ਓਵੇਂ ਹੀ ਸੋਚਣਾ ਹੁੰਦਾ ਵਾ ਤੁਸੀਂ ਕਿਸੇ ਦੀ ਸੋਚ ਨੂੰ ਕਦੇ ਚੇਂਜ ਨਹੀਂ ਕਰ ਸਕਦੇ ਇਸ ਲਈ ਤੁਸੀਂ ਆਪਣੇ ਫੈਸਲੇ ਦੂਜਿਆਂ ਤੇ ਥੋਪਣੇ ਛੱਡ ਦਿਓ ਨੰਬਰ 3 ਹੈਗਾ ਜੀ ਰੋਣਾ ਬੰਦ ਕਰ ਦਿਓ ਤੁਹਾਨੂੰ ਜਿੱਦਾਂ ਭਾਣਾ ਨਿੱਕੀ ਨਿੱਕੀ ਗੱਲ ਤੇ ਰੋਣ ਲੱਗ ਜਾਂਦੇ ਰੋਣਾ ਬੰਦ ਕਰ ਦਿਓ ਕਿਉਂਕਿ ਕਿਤੇ ਨਾ ਕਿਤੇ ਜਾ ਕੇ ਲਾਈਫ ਦੇ ਵਿੱਚ ਤੁਹਾਨੂੰ ਇਹ ਗੱਲ ਦਾ ਅਹਿਸਾਸ ਹੋਏਗਾ ਕਿ ਤੁਸੀਂ ਸਾਰੀ ਉਮਰ ਆਪਣੀ ਰੋ ਕੇ ਹੀ ਗੜਤੀਏ ਤੁਹਾਨੂੰ ਇੱਕ ਜ਼ਿੰਦਗੀ ਮਿਲੀ ਹੈ ਹੱਸੋ ਖੱਡੋ ਆਪਣੀ ਜ਼ਿੰਦਗੀ ਚ ਕੁਝ ਕਰੋ ਕੀ ਪਤਾ ਕਿੰਨੇ ਕਸਾਲ ਆਪਾਂ ਨੂੰ ਪਰਮਾਤਮਾ ਨੇ ਦਿੱਤੇ ਨੇ ਉਹ ਤੁਸੀਂ ਆਪਾਂ ਕਿਸੇ ਦੀਆਂ ਯਾਦਾਂ ਚ ਕਿਸੇ ਨੂੰ ਮਨਾਉਣ ਚ ਕਿਸੇ ਤੋਂ ਆਪਣਾ ਰੋਬ ਬੌਂਦ ਵਿੱਚ ਗਵਾ ਦਿੰਦੇ ਆ ਕਿਉਂ ਜਿਹਨੇ ਨਹੀਂ ਸਮਝਣਾ ਉਹਨੇ ਨਹੀਂ ਸਮਝਣਾ ਉਹਨਾਂ ਨੂੰ ਸਮਝਾਉਣਾ ਛੱਡ ਦਿਓ ਤੁਸੀਂ ਰੋਣਾ ਬੰਦ ਕਰੋ ਆਪਣੀ ਜ਼ਿੰਦਗੀ ਵਿੱਚ ਉੱਠੋ ਕੁਝ ਕਰੋ ਜੋ ਵਧੀਆ ਚੀਜ਼ੇ ਉਹ ਕਰੋ ਕਿਉਂਕਿ ਜੇ ਕੋਈ ਕੰਮ ਕਰੋਗੇ ਆਟੋਮੈਟਿਕਲੀ ਤੁਹਾਡਾ ਧਿਆਨ ਉਥੇ ਮਿਸਪਲੇਸ ਹੋ ਜਾਏਗਾ ਰੋਣਾ ਬੰਦ ਕਰੋ ਦੂਸਿਆਂ ਵਾਸਤੇ ਕਿੰਨੇ ਮੇਰੇ ਨਾਲ ਇਹ ਕਰਤਾ ਉਹਨੇ ਮੇਰੇ ਨਾਲ ਇਹ ਕਰਤਾ ਜੇ ਕੋਈ ਤੁਹਾਡੇ ਨਾਲ ਮਾੜਾ ਕਰ ਵੀ ਜਾਂਦਾ ਵਾ ਤੁਸੀਂ ਸਮਝ ਲਓ ਉਸ ਬੰ इंसान ਦੀ ਨਹੀਂ ਔਕਾਤ ਹੀ ਨਹੀਂ ਸੀ ਕਿ ਉਹ ਤੁਹਾਡੇ ਬਰਾਬਰ ਕੰਮ ਕਰ ਸਕਦਾ ਜੇ ਉਹ ਤੁਹਾਨੂੰ ਪਰਮਾਤਮਾ ਨੇ ਉਹਦੇ ਤੋਂ ਦੂਰ ਕਰਤਾ ਸੋਚੋ ਵੀ ਇਹ ਖਰੇ ਚੰਗਾ ਹੀ ਹੋਣਾ ਜੇ ਇਹ ਮੇਰੇ ਨਾਲ ਹੋਰ ਟਾਈਮ ਥੋੜਾ ਰਹਿੰਦਾ ਤੇ ਇਹਨੇ ਪਤਾ ਨਹੀਂ ਮੇਰਾ ਕੀ ਨੁਕਸਾਨ ਕਰ ਦੇਣਾ ਸੀ ਜੇ ਤੁਸੀਂ ਉਸ ਇਨਸਾਨ ਤੋਂ ਦੂਰ ਹੋ ਗਏ ਹੋ ਤੇ ਚੰਗਾ ਵਾ ਇਸ ਲਈ ਰੋਣਾ ਬੰਦ ਕਰਤੋ ਨਿੱਕੀਆਂ ਨਿੱਕੀਆਂ ਗੱਲਾਂ ਤੇ ਕੰਮ ਦੇ ਵਿੱਚ ਧਿਆਨ ਦਿਓ ਆਪਣਾ ਮਨ ਜਿਵੇਂ ਤੁਹਾਨੂੰ ਪਹਿਲਾਂ ਹੀ ਆਖਿਆ ਕੋਈ ਨਾ ਕੋਈ ਵਰਕ ਸ਼ੁਰੂ ਕਰ ਲਓ ਕਈ ਭਣਾ ਸਲਾਈ ਦਾ ਬਹੁਤ ਸੋਹਣਾ ਕੰਮ ਕਰ ਲੈਂਦੀ ਆ ਕਈ ਪੜੀਆਂ ਲਿਖਿਆ ਪੈਣਾ ਨੇ ਆਪਣੇ ਵਰਕ ਵੱਲ ਧਿਆਨ ਦਿਓ ਆਪਣੇ ਬੱਚਿਆਂ ਵੱਲ ਧਿਆਨ ਦਿਓ ਜੋ ਇਨਸਾਨ ਤੁਹਾਨੂੰ ਦੁੱਖ ਦੇ ਰਿਹਾ ਵਾ ਜੋ ਇਨਸਾਨ ਤੁਹਾਡੀ ਫੀਲਿੰਗ ਨਹੀਂ ਸਮਝ ਪਾਰਿਆ ਤੁਸੀਂ ਉਹਨੂੰ ਸਮਝਾਉਣਾ ਹੀ ਬੰਦ ਕਰ ਦਿਓ ਕਿਉਂਕਿ ਵਾਰ-ਵਾਰ ਸਮਝਾਉਣ ਦੇ ਨਾਲ ਕਿਸੇ ਨੇ ਸਮਝ ਨਹੀਂ ਜਾਣਾ ਕਿਉਂਕਿ ਆਪਾਂ ਨਾ ਕਈ ਵਾਰ ਐਵੇਂ ਹੁੰਦਾ ਵਾ ਪੈਣੋ ਵੇਖੋ ਜ਼ਰੂਰੀ ਨਹੀਂ ਹੁੰਦਾ ਕਿ ਜਿਹਨੂੰ ਤੁਸੀਂ ਸਮਝਾ ਰਹੇ ਹੋ ਉਹ ਇਨਸਾਨ ਗਲਤ ਹੋਵੇ ਕਈ ਵਾਰ ਉਹ ਇਨਸਾਨ ਵੀ ਬਹੁਤ ਹੀ ਵਧੀਆ ਇਨਸਾਨ ਹੁੰਦਾ ਹੈ ਪਰ ਇੱਕ ਕਹਿੰਦੇ ਨੇ ਕਿ ਹਰ ਇੱਕ ਬੰਦੇ ਦੇ ਆਪਣੀ ਸੋਚ ਦਾ ਇੱਕ ਦਾਰਾ ਹੁੰਦਾ ਹੈ ਹਰ ਇੱਕ ਬੰਦਾ ਆਪਣੀ ਮੈਂਟੈਲਿਟੀ ਦੇ ਹਿਸਾਬ ਨਾਲ ਸੋਚਦਾ ਵਾ ਕਈ ਵਾਰ ਤੁਸੀਂ ਵੀ ਆਪਣੇ ਦਿਲੋਂ ਸਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹੋ ਪਰ ਅਗਲਾ ਇਨਸਾਨ ਵੀ ਮਾੜਾ ਨਹੀਂ ਹੁੰਦਾ ਪਰ ਉਹਦੀ ਸੋਚ ਦਾ ਦਾਰਾ ਇੰਨੀਕ ਹੁੰਦਾ ਵਾ ਜਾਂ ਕਹੋ ਕਈਆਂ ਨੇ ਉਹਦਾ ਦਿਮਾਗ ਇਸ ਤਰੀਕੇ ਨਾਲ ਫ੍ਰੈਸ਼ ਕੀਤਾ ਹੁੰਦਾ ਵਾ ਕਿ ਉਹ ਤੁਹਾਡੀ ਸੱਚਾਈ ਚੀਜ਼ ਵੀ ਸੱਚੀ ਚੀਜ਼ ਨੂੰ ਨਜ਼ਰ ਨਹੀਂ ਆਉਂਦੀ ਹੁੰਦੀ ਉਹ ਮਤਲਬ ਅਗਲੇ ਦੇ ਕਈ ਮਤਲਬ ਕਿਵੇਂ ਦੱਸਾਂ ਤੁਹਾਨੂੰ ਇਹਦੇ ਵਿੱਚ ਵੀ ਜਿਵੇਂ ਆਪਣਾ ਹੁੰਦਾ ਨਾ ਕੋਈ ਇਨਸਾਨ ਬੜਾ ਭੋਲਾਪਾਲਾ ਹੁੰਦਾ ਜਿਹੜੇ ਭੋਲੇਪਾਲੇ ਲੋਕਾਂ ਦਾ ਅਕਸਰ ਦੂਸਰੇ ਜਿਹੜੇ ਚਲਾਕ ਲੋਕ ਉਹਨਾਂ ਦਾ ਫਾਇਦਾ ਚੁੱਕ ਲੈਂਦੇ ਨੇ ਚੋਕਲੰਦ ਨੇ ਉਹੀ ਇਨਸਾਨ ਆਪਣੇ ਪਰਿਵਾਰ ਦੀ ਕਦੀ ਪਰਵਰਿਸ਼ ਨਹੀਂ ਸਹੀ ਕਰ ਸਕਦਾ ਕਿਉਂਕਿ ਉਹਦੇ ਭੋਲੇਪਨ ਦਾ ਸਾਰਿਆਂ ਨੇ ਫਾਇਦਾ ਚੁੱਕਣਾ ਦਾ ਅਗਰ ਕੋਈ ਉਹਦਾ ਪਾਰਟਨਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨੂੰ ਲੱਗਦਾ ਹੈ ਕਿ ਸ਼ਾਇਦ ਨਹੀਂ